ਹੈਲੋ, ਹਾਂ ਮਿੱਤਰੋ, ਸਵਾਗਤ ਕਰਦੇ ਅੱਜ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਮੀਦ ਆ ਸਾਰੇ ਭੈਣ ਭਰਾ ਨਾ ਚੜ੍ਹਦੀ ਕਲਾ 'ਚ ਹੋਵੋਗੇ, ਆਪਾਂ ਵੀ ਪੂਰੇ ਚੜ੍ਹਦੀ ਕਲਾ 'ਚ। ਸਾਰੇ ਭੈਣ ਤੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਮਿੱਤਰੋ, ਅੱਜ ਆਪਾਂ ਹੈਗੇ ਆ ਘਰੇ, ਧੋਣੇ ਆ ਸਾਰੇ ਸੰਦ ਯਾਰ, ਉਹ ਰੂਟਾ ਰਾਟਾਵੀਟਰ ਸਾਰੇ ਲਿਬੜੇ ਪਏ ਨੇ। ਭਲਵਾਨ ਨੂੰ ਦੇਖਦਾ ਕਿੱਥੇ ਆ, ਨਾਲੇ ਤਵੀਆਂ ਅੰਦਰੋਂ ਕੱਢਦੇ ਆ, ਇਹਨਾਂ ਨੂੰ ਵੀ ਧੋਣੇ ਆ। ਮੈਨੂੰ ਲੱਗਦਾ ਸੁੱਤਾ ਪਿਆ। ਓਏ ਓਏ ਹਲਾ, ਸੁੱਤਾ ਤਾਂ ਐ ਪਿਆ, ਕੀ ਹੋ ਗਿਆ? ਨੀਂਦ ਆ ਗਈ? ਹਾਂ, ਅਗਲਾ ਤਾਂ ਐ ਕਹੂਗਾ ਵੀ ਤੇਰੀ ਬੋਤਲ ਰੱਖੀ ਬੈਠਾ। ਇਹਦਾ ਮਿੱਤਰ ਇਹਨਾਂ ਦੀ ਰਾਤ ਵਾਲੀ ਪਈ ਆ।
ਪਾਣੀ ਆ।
ਹੁਣ ਤਾਂ ਪਾਣੀ ਪਾ ਕੇ ਰੱਖਿਆ, ਅਗਲੇ ਨੂੰ ਕੀ ਪਤਾ ਪਾਣੀ ਆ। ਅਗਲਾ ਤਾਂ ਕਹੂਗਾ ਵੀ ਦਿਨੀ ਕੰਮ ਚਲਾ ਲਾ ਭਲਵਾਨ ਨੇ ਅੱਜ, ਕਿ ਨਹੀਂ? ਠੀਕ ਆ ਮਿੱਤਰੋ, ਪਹਿਲਾਂ ਧੋਣੇ ਆਪਾਂ ਤਵੀਆਂ, ਫੇਰ ਤਵੀਆਂ ਧੋ ਕੇ ਤਵੀਆਂ ਉਰੇ ਲਾ ਦਾਂਗੇ, ਫੇਰ ਹਲ ਧੋ ਕੇ ਹਲ ਇੱਥੇ ਲਾ ਕੇ ਫੇਰ ਕੱਢਾਂਗੇ ਟਰਾਲੀ, ਟਰਾਲੀ ਕੱਢ ਕੇ ਬਾਹਰ ਫੇਰ ਰੂਟਾਵੀਟਰ ਧੋ ਕੇ ਉਹ ਅੰਦਰ ਲਾਵਾਂਗੇ, ਫੇਰ ਟਰਾਲੀ ਲਾਵਾਂਗੇ, ਫੇਰ ਗੱਡੀ ਤੇ ਟਰੈਕਟਰ ਸਾਰਿਆਂ ਤੋਂ ਐਂਡ ਤੇ ਧੋਵਾਂਗੇ। ਆ ਇੱਥੇ ਕੱਪੜੇ ਕੁੱਪੜੇ ਜਿਹੇ ਸੁੱਕਣੇ ਪਾਏ ਹੋਏ ਨੇ ਬੁੜੀਆਂ ਦੇ, ਕੱਢਦੇ ਇਹਨਾਂ ਨੂੰ ਅੰਦਰੋਂ ਬਾਹਰ। ਹੋਰ ਉਵੇਂ ਹੀ ਲਿਬੜੀਆਂ ਖੜੀਆਂ ਨੇ ਅੰਦਰ, ਇਹ ਤਾਂ ਗਲ ਜਾਣਗੀਆਂ। ਕਿੰਨਾ ਟਾਈਮ ਹੋ ਗਿਆ। ਚਲੋ, ਇਹਨੂੰ ਠਾਲਣ ਆਇਆ ਤੀ, ਇਹ ਪਿਆ ਸੁੱਤਾ।
ਮੈਂ ਤਾਂ ਦਵਾਈ ਲੈ ਕੇ ਆਉਣਾ।
ਕਾਹਦੀ ਹੁਣ ਤੂੰ?
ਤੂੰ ਕੱਲ੍ਹ ਤੇ ਕਰ ਪ੍ਰੋਗਰਾਮ ਇਹਦਾ।
ਕਿਹਦਾ?
ਆਹ ਇਹਨਾਂ ਸੰਦਾਂ ਦਾ।
ਹਾਂ।
ਮੇਰੀ ਗੱਲ ਮੰਨ ਲੈ, ਨਾਲੇ ਮੇਰਾ ਪੈਰ ਲੋਟ ਆ ਜੂ, ਮੈਂ ਤਾਂ ਪੱਟੀ ਕਰੀ ਬੈਠਾ ਨਾ।
ਕੱਲ੍ਹ ਨੂੰ ਕਰੀਏ, ਐਂ ਤਾਂ ਕਹਿੰਦਾ ਮੈਂ ਪੱਟੀ ਕਰੀ ਬੈਠਾ।
ਹੋਰ।
ਤੇ ਮੁੰਡੇ ਨੂੰ
ਆਰਾਮ ਆ ਜੂਗਾ, ਹੋਰ ਕੁਛ ਨਹੀਂ।
ਹਾਂ।
ਸੁੱਕ ਜੂਗਾ ਜ਼ਖਮ।
ਇਹਨੇ ਮਿੱਤਰੋ ਪੈਰ, ਉਹਦੇ ਪੈਰ ਵਜੇ, ਇਹਨੇ ਵਾਧਾ ਵਧਾ ਲਿਆ। ਫਿਰ ਮੈਂ ਮੁੰਡੇ ਨੂੰ ਲੈ ਜਾਂ?
ਉਹੀ ਗੱਲ ਆ, ਤੂੰ ਮੁੰਡੇ ਨੂੰ ਲੈ ਜਾ, ਮੈਂ ਦਵਾਈ ਲਿਆਉਣਾ, ਨਾਲੇ ਮੈਂ ਖਾਤਾ ਖੁਲ੍ਹਾਉਣ ਦੇਣਾ। ਮੇਰੇ ਕੰਮ ਹੋ ਜਾਣਗੇ ਤੇ।
ਚਲੋ ਮਿੱਤਰੋ, ਹੁਣ ਫਿਰ ਕੱਲ੍ਹ ਨੂੰ ਫਿਰ ਇਹ ਵਲੌਗ ਆਪਾਂ ਦੇਖਦੇ ਹਾਂ, ਚੱਲ ਸ਼ਹਿਰ ਵਾਲਾ ਬਣਾਉਂਦੇ ਆ ਵਲੌਗ। ਤਾਂ ਮੈਂ ਸੰਦ ਸ਼ੁਰੂ ਸੰਦ ਉਹ ਕਰਨ ਵਾਲਾ ਸੀ। ਚਲੋ ਹੁਣ ਆਪਾਂ ਫਿਰ ਚੱਲਦੇ ਆ ਸ਼ਹਿਰ ਨੂੰ, ਮੁੰਡੇ ਦਾ ਉਹ ਪਲਾਸਟਰ ਜਿਹਾ ਖੁਲ੍ਹਾਉਣਾ, ਉਹ ਵੀ ਤੁਹਾਨੂੰ ਦੱਸਦੇ ਆ ਕਿਵੇਂ ਵੀ ਕੀ ਪ੍ਰੋਗਰਾਮ ਹੁੰਦਾ। ਠੀਕ ਆ, ਹੁਣ ਇਹਨੇ ਕੱਲ੍ਹ ਤੇ ਗੱਲ ਮਾਰੀ, ਨਹੀਂ ਫਿਰ 2 ਦਿਨਾਂ ਦਾ ਇਹ ਵਲੌਗ ਇਕੱਠਾ ਹੋ ਕੇ ਕਰਕੇ ਪਾ ਦਾਂਗੇ, ਨਾਲੇ ਆਪਣਾ ਸੈਟਿੰਗ ਜੀ ਆਜੂ, ਰੋਜ਼ ਇੱਕ ਦਿਨ ਪਹਿਲਾਂ ਪੈਣ ਲੱਗ ਜਾਇਆ ਕਰੂ। ਚਲੋ ਠੀਕ ਆ ਮਿੱਤਰੋ, ਜਿਵੇਂ ਵੀ ਕਰਦਾ ਤੁਹਾਨੂੰ ਦੱਸਦਾ। ਹਾਂ ਵੀ ਮਿੱਤਰੋ, ਹੁਣ ਚੱਲਦੇ ਆ ਸ਼ਹਿਰ ਨੂੰ, ਤਰਨੇ ਦੀ ਬਾਂਹ ਦਿਖਾਉਣ। ਉਹ ਦੇਖੋ, ਉਹ ਖੜਾ ਡਰਦਾ, ਤਾਂ ਹੀ ਤਾਂ ਹੈਤ ਹੈਤ ਕਰਦਾ। ਚਲੋ ਹੁਣ ਚੱਲਦੇ ਆਂ, ਕਰਦੇ ਆਂ ਗੱਡੀ ਸਟਾਰਟ, ਫਿਰ ਮਿਲਦੇ ਆਂ ਆਪਾਂ। ਚੱਲਦੇ ਆਂ ਸ਼ਹਿਰ ਨੂੰ ਹੁਣ। ਹੋਰ ਯਾਰ 10-15 ਦਿਨ ਹੋ ਗਏ, ਡਾਕਟਰ ਨੇ ਕਿਹਾ ਸੀ ਦਿਖਾ ਕੇ ਆਉਣਾ, ਉਹਨੂੰ ਦਿਖਾਉਣ ਚੱਲਦੇ ਆਂ। ਕਰਦੇ ਆ ਮਿੱਤਰੋ ਗੱਡੀ ਸਟਾਰਟ, ਕਰਿਓ ਚੈੱਕ ਇਹ ਕਿੰਨਾ ਕੁ ਸੈਲਫ ਲੈਂਦੀ ਆ। ਇੱਕ ਯਾਰ ਨੇ ਇਹਦੇ ਲਸਾਂਸਰ ਦੇ ਥੱਲੇ ਗਲੀ ਹੋ ਗਈ, ਉਹਦੇ ਨਾਲ ਥੋੜਾ ਜਿਹਾ ਉਹਦਾ ਵੀ ਟਾਂਕਾ ਲਵਾਉਣ ਵਾਲਾ, ਉਹਦੇ ਕਰਕੇ ਜੀ ਥੱਲਿਓਂ ਬਾਜ ਬੰਦ ਹੋ ਗਈ, ਬਾਜ ਵੱਧ ਗਈ। ਮੈਂ ਦੇਖਿਆ, ਮੈਂ ਵੀ ਕੱਲ੍ਹ ਪਰਸੋਂ ਹੀ ਨੋਟ ਕੀਤਾ ਇਹਦੀ ਬਾਜ ਦਾ। ਚਲੋ ਹੁਣ ਚੱਲਦੇ ਆਂ।
ਬਾਕੀ ਕਰੋ ਆਹ ਸ਼ੇਰ ਜਿਹਾ ਇੱਕ ਬੜਾ ਵਧੀਆ ਲੱਗਦਾ ਮੈਨੂੰ, ਦੇਖਿਓ, ਦੱਸਿਓ ਭਰਾ ਵਧੀਆ ਹੈਗਾ। ਚਲੋ ਹੁਣ ਚੱਲਦੇ ਆਂ, ਕੱਢਦੇ ਆਂ ਗੱਡੀ ਨੂੰ ਬਾਹਰ, ਤੁਹਾਨੂੰ ਮਿਲਦਾ ਰਾਹ ਚੱਲ ਕੇ। ਤੁਰ ਪਏ ਸੀ ਮਿੱਤਰੋ ਘਰੋਂ ਸੱਚ, ਅੱਜ ਜ਼ਬਾਨ ਹੋ ਜਾਂਦੀ ਆ, ਪਤਾ ਨਹੀਂ ਕਾਹਦੇ। ਜਾਈ ਜਾਂਦੇ ਆ ਰਾਹ 'ਚ, ਪਹੁੰਚਣ ਵਾਲੇ ਸ਼ਹਿਰ, ਤੁਹਾਨੂੰ ਸ਼ਹਿਰ ਚੱਲ ਕੇ ਮਿਲਦੇ ਆ। ਭਲਵਾਨ ਵੀ ਮੇਰੇ ਨਾਲ ਹੀ ਆ ਗਿਆ, ਇਹਨੂੰ ਵੀ ਕੰਮ ਤੀ। ਚਲੋ ਚੱਲਦੇ ਆ ਬਾਈਪਾਸ ਤੇ ਜਾ ਕੇ ਤੁਹਾਨੂੰ ਮਿਲਦਾ, ਦਿਖਾਉਣਾ। ਆ ਇਸੀ ਐਕਸੀਡੈਂਟ ਹੋ ਗਿਆ, ਕੀ ਹੋ ਗਿਆ? ਮਿੱਤਰੋ ਆ ਗਏ ਹਸਪਤਾਲ 'ਚ, ਕਰੋ ਚੈੱਕ। ਜਿੱਦੇ ਆਪਾਂ ਉੱਥੇ ਖੜੇ ਸੀ, ਤਰਨ ਹੁਣੀਆਂ ਨੂੰ ਮੈਂ ਪਹਿਲਾਂ ਛੱਡ ਗਿਆ ਸੀ ਉਰੇ, ਮੈਨੂੰ ਮਾੜਾ ਜਿਹਾ ਕੰਮ ਸੀ, ਮੈਂ ਉਹ ਕੰਮ ਕਰਨ ਵਗ ਗਿਆ ਸੀ, ਹੁਣ ਮੈਂ ਕਰਕੇ ਫੇਰ ਆ ਗਿਆ। ਦੇਖਦਾ ਉਹਨਾਂ ਨੂੰ ਅੰਦਰ ਜਾ ਕੇ। ਮਿੱਤਰੋ ਚੱਲਦੇ ਆਂ ਅੰਦਰ, ਅੰਦਰ ਚੱਲ ਕੇ ਦੇਖਦੇ ਆਂ ਵੀ ਕੀ ਕਹਿੰਦਾ ਡਾਕਟਰ। ਹੋਰ ਯਾਰ ਦੁਬਾਰੀਆਂ ਨਾ ਲਾ ਦੇ, ਸਾਨੂੰ ਵੀ ਇਹੀ ਟੈਨਸ਼ਨ ਆ। ਬਾਕੀ ਹਸਪਤਾਲ ਦੇ ਗੇਟ ਮੂਹਰੇ ਖੜਾ, ਚਲੋ ਚੱਲਦੇ ਆਂ ਹੁਣ। ਹਾਂ ਮਿੱਤਰੋ, ਤੁਸੀਂ ਦੇਖਿਆ ਹੀ ਆ, ਮੈਂ ਮਾੜੀ ਜਿਹੀ ਕਲਿੱਪ ਲਾਈ ਆ, ਤਰਨ ਦੇ ਪਲਾਸਟਰ ਫੇਰ ਲਾਤਾ। ਬਾਕੀ ਮੈਂ ਚੱਲਦਾ ਅੰਦਰ, ਜਦੋਂ ਬਾਹਰ ਆ ਗਿਆ ਤੁਹਾਨੂੰ ਫੇਰ ਮਿਲਾਉਣਾ ਉਹਦੇ ਨਾਲ ਵੀ। ਚਲੋ ਠੀਕ ਆ, ਬਾਕੀ ਹਸਪਤਾਲ ਦੇ ਖੜੇ ਆ ਬਾਹਰ। ਕਰੋ ਮਿੱਤਰੋ ਚੈੱਕ, ਫੇਰ ਲਾਤਾ ਪਲਾਸਟਰ, ਇਹ ਪੱਕਾ ਲਾਤਾ ਹੁਣ 1 ਮਹੀਨੇ ਖਾਤਰ।
ਪੱਕਾ ਨਹੀਂ, ਕੱਚਾ।
ਕੱਚਾ?
ਪੱਕਾ ਲੱਗ ਗਿਆ।
ਓਏ ਹੋਰ ਯਾਰ ਔਖਾ ਹੋ ਗਿਆ। ਚਲੋ ਹੁਣ ਚੱਲਦੇ ਆਂ ਘਰ ਨੂੰ, ਤੁਹਾਨੂੰ ਦਿਖਾਉਣਾ ਹੁਣ। 1 ਮਹੀਨੇ ਖਾਤਰ ਫੇਰ ਉਹ ਕੰਮ ਹੋ ਗਿਆ ਔਖਾ। ਹੋਰ ਮੇਰੇ ਯਾਰ ਨਵਾਂ ਹੀ ਕੰਮ ਹੋ ਜਾਂਦਾ, ਬੰਦਾ ਕਰਦਾ ਕੀ ਆ, ਹੋ ਕੀ ਜਾਂਦਾ। ਠੀਕ ਆ ਮਿੱਤਰੋ, ਹੁਣ ਚੱਲਦੇ ਆਂ। ਭਲਵਾਨ ਯਾਰ ਉੱਥੇ ਹਸਪਤਾਲ 'ਚ ਬੈਠਾ, ਹੁਣ ਜਾ ਕੇ ਉਹਨੂੰ ਲੈ ਕੇ ਆਉਣਾ, ਉਹਨੂੰ ਲੈ ਕੇ ਫੇਰ ਆਪਾਂ ਚੱਲਾਂਗੇ ਪਿੰਡ ਨੂੰ। ਇੱਕ ਇਹਨੂੰ ਖਾਣ ਪੀਣ ਨੂੰ ਵੀ ਦਵਾਉਣਾ ਕੁਛ। ਬਾਕੀ ਇਹਦੀ ਮੰਮੀ ਲੈਣ ਗਈ ਹੋਈ ਇਹਦਾ ਐਕਸਰਾ ਅੰਦਰ, ਉਹਨੂੰ ਆ ਜਾਣ ਦੋ, ਫਿਰ ਚੱਲਦੇ ਆਂ ਘਰ ਨੂੰ। ਠੀਕ ਆ ਮਿੱਤਰੋ।
ਉਧਰ ਨੂੰ ਸੀ। ਗੋਡੇ ਮੋੜ ਲਓ। ਐਂ ਬੈਠ।
ਮਿੱਤਰੋ ਕਰੋ ਚੈੱਕ, ਫਿਰਦਾ ਬੰਨ੍ਹੀ ਬਾਂਹ ਆ, ਇਹਦਾ ਝੱਗੇ ਦਾ ਸੀ ਆਹ ਕਰਤਾ। ਹੋਰ ਹੁਣ ਇਹ ਹੁਣ ਲਾਇਆ ਇਹਦੇ 1 ਮਹੀਨੇ ਦਾ ਪੂਰੇ ਦਾ ਪਲਾਸਟਰ, 1 ਮਹੀਨਾ ਨਾ। ਹੁਣ ਸਕੂਲ ਵੀ, ਕਾਲਜ ਸਕੂਲ ਵੀ ਜਾਣਾ, ਉਹ ਕਹਿੰਦਾ ਹੱਥ ਲਿਖ ਲਿਆ ਕਰੇ ਡਾਕਟਰ ਕਹਿੰਦਾ।
ਠੀਕ ਤਾਂ ਹੋ ਗਈ ਬਾਂਹ।
ਬਾਂਹ ਜੁੜ ਗਈ ਕਹਿੰਦਾ। ਉਹ ਮਿੱਤਰੋ ਇਹਦੀ ਬਾਂਹ ਜੁੜ ਤਾਂ ਗਈ, ਉਹ ਕਹਿੰਦਾ ਵੀ ਇੱਕ ਜਵਾਕ ਆ ਵੀ ਫੇਰ ਨਾ ਹਿਲਾ ਲੇ ਨਾ, ਤਾਂ ਕਰਕੇ। ਬਾਕੀ ਸੰਦ ਆਪਾਂ ਧੋਣ ਅੱਜ ਲੱਗੇ ਨਹੀਂ ਤੀ, ਉਹ ਲੱਗਾਂਗੇ ਕੱਲ੍ਹ ਨੂੰ। ਸਾਰੇ ਐਂ ਉਹ ਪਏ ਨੇ। ਆਹ ਪੰਪ ਹਲੇ ਉਹ ਦੇ ਕੇ ਆਉਣਾ ਉਹਦਾ ਜਿਹਦਾ ਲੈ ਕੇ ਆਂਦਾ ਸੀ, ਉਹ ਆਪਣੇ ਵਾਲਾ ਪਿਆ। ਇਹ ਵੀ ਮਿੱਤਰੋ ਤੇਲ ਆਇਆ, ਜਿਵੇਂ ਗਰਮੀਆਂ 'ਚ ਭਈਆ ਲੱਸੀ ਪੀਂਦਾ ਹੁੰਦਾ, ਇਹ ਵੀ ਐਂ ਪੀਂਦਾ। ਅੱਧੀ ਢੋਲੀ ਨਾ ਤਿੰਨ ਪੰਪ ਹੀ ਸਪਰੇਅ ਦੇ ਕਰਦਾ। ਇਹ ਵੀ ਦਿਖਾ ਕੇ ਆਉਂਗਾ। ਚਲੋ ਹੁਣ ਧਾਰਾਂ ਚੋਣ ਲੱਗਦੇ ਆ, ਤੁਹਾਨੂੰ ਉਹ ਦਿਖਾਉਣਾ ਉਧਰ। ਆ ਗਏ ਭਰਾਵੋ ਡੰਗਰਾਂ 'ਚ। ਆਹ ਪਈ ਆਪਣੀ ਮਸ਼ੀਨ ਆ ਜਿਹੜੀ ਮੈਂ ਤੁਹਾਨੂੰ ਉਹਦੇ ਪਿਛਲੇ ਵਲੌਗ 'ਚ ਵੀ ਦਿਖਾਈ ਆ। ਪਹਿਲਾਂ ਗੋਹਾ ਮੋੜ ਲਈਏ ਵੈੜੀਆਂ ਦਾ, ਫੇਰ ਲੱਗਦਾ ਇਹਨਾਂ ਨੂੰ ਵੀ ਚੋਣ। ਇਹ ਵੀ ਮਿੱਤਰੋ ਡੰਗਰ ਵੀ ਆ ਜਵਾਕਾਂ ਵਾਂਗੂ ਕਰਦੇ ਆ, ਦੇਖਿਓ ਕੀ ਕਰਨਗੀਆਂ ਵੱਛੀਆਂ। ਐ ਪੂਰਾ ਉਹ ਐ ਜਵਾਕਾਂ ਵਾਂਗੂ ਐ ਜਿਵੇਂ ਲੈ। ਇਹ ਘਰੇ ਪਾਲੀਆਂ ਹੋਈਆਂ ਨੇ ਝੋਟੀਆਂ ਮੇਰੀਆਂ ਦੋ। ਡੰਗਰ ਮਿੱਤਰੋ ਆਪਣੇ, ਇੱਕ ਤਾਂ ਆਹ ਵੈੜੀ ਮੁੱਲ ਦੀ ਆ, ਇੱਕ ਆਹ ਵੈੜੀ ਮੁੱਲ ਦੀ ਆ, ਇੱਕ ਉਹ ਪਰਲੀ। ਆਹ ਵੱਛੀਆਂ ਆਪਣੇ ਤਿੰਨੇ ਘਰ ਦੀਆਂ ਨੇ।
ਇਹਨਾਂ ਨਾਲ ਹੀ ਮਿੱਤਰੋ ਮੋਹ ਕਰਨਾ ਚਾਹੀਦਾ, ਡੰਗਰ ਆਪ ਹੀ ਪਛਾਣਦੇ ਨੇ ਬੰਦੇ ਨੂੰ। ਲੈ ਕਿਉਂ ਆ ਵੀ ਦੇਖੀ ਕਰੂ, ਡਰਦਾ ਕਾਹਤੇ ਪੁੱਤ? ਚਲੋ ਮਿੱਤਰੋ, ਚਲਾਉਣੇ ਆ ਮਸ਼ੀਨ, ਫੇਰ ਤੁਹਾਨੂੰ ਮਿਲਦਾ। ਆਹ ਹਲੇ ਬਾਹਲਾ ਲਾਡ ਕਰਦੀ ਆ ਆਹ ਵੱਛੀ, ਆਹ ਥੋੜੀ ਜਿਹੀ ਡਰ ਜਾਂਦੀ ਆ, ਆਹ ਨਹੀਂ ਡਰਦੀ ਹੈਗੀ, ਇਹ ਤਾਂ ਜਾਣ ਕੇ ਕਰਦੀ ਆ। ਚਲਾ ਲਈਏ ਮਿੱਤਰੋ ਮਸ਼ੀਨ, ਦਿਖਾਉਣਾ ਤੁਹਾਨੂੰ ਫਿਰ ਚਲਾ ਕੇ। ਹਾਂ ਵੀ ਮਿੱਤਰੋ, ਸਵਾਗਤ ਕਰਦੇ ਆ ਆਪਣੇ ਨਵੇਂ ਦਿਨ 'ਚ। ਕੱਲ੍ਹ ਨੂੰ ਉਦੋਂ ਮਗਰੋਂ ਧਾਰਾਂ ਜੋਗੇ ਨਹੀਂ ਆਪਾਂ ਬਲੌਗ ਬਣਾਇਆ। ਹੁਣ ਆਪਾਂ ਚੱਲਦਾ ਮਾੜਾ ਜਿਹਾ ਮਸ਼ੀਨ ਦਾ ਨਾ ਟਰਾਲਾ ਛੱਡ ਕੇ ਆਉਣਾ ਇੱਥੇ ਆਪਣੇ ਲਵੇ ਪਿੰਡ। ਕਰਦੇ ਆ ਇਹਨੂੰ ਸਟਾਰਟ, ਮੈਂ ਕਿਹਾ ਤੁਹਾਨੂੰ ਦਿਖਾ ਦਈਏ, ਨਾਲੇ ਆਪਣਾ ਬਲੌਗ ਬਣ ਜੂਗਾ। ਬਾਕੀ ਕਰੋ ਚੈੱਕ, ਹੁਣ ਚੱਲਦੇ ਆ, ਕਰ ਲਈਏ ਸਟਾਰਟ। ਕਈ ਦਿਨ ਹੋ ਗਏ ਇਹਨੂੰ ਵੀ ਖੜੇ ਨੂੰ। ਮੇਰਾ ਅੱਜ ਇਹਨਾਂ ਨੂੰ ਧੋਣ ਦਾ ਪ੍ਰੋਗਰਾਮ ਬਣਦਾ ਸੀ, ਉਹ ਭਲਵਾਨ ਪਤਾ ਨਹੀਂ ਕਿੱਧਰ ਨੂੰ ਵਗ ਗਿਆ, ਲਾਣੇਦਾਰ ਦਾ ਨਹੀਂ ਪਤਾ। ਮੈਂ ਕਿਹਾ ਚਲੋ ਉਹਦੇ ਨਾਲ ਜਦ ਨੂੰ ਛਡਾ ਆਉਂਦੇ ਆ। ਚਲੋ ਕੱਢ ਲਈਏ ਬਾਹਰ, ਫਿਰ ਚੱਲਦੇ ਆਂ। ਆਹ ਦੇਖੋ, ਰੇਸ ਮਾਰੀ ਤੇ ਚਾਰਜ ਕਰਨ ਲੱਗੂ ਅਲਟਰਨੇਟਰ, ਬਸ ਹੁਣ ਲੱਗ ਗਿਆ। ਇੰਨੀ ਕੁ ਇਹਨੂੰ ਮਾਰਨੀ ਪੈਂਦੀ ਆ। ਚਲੋ ਕੱਢਦੇ ਆ ਬਾਹਰ ਜਾ ਕੇ, ਟਰਾਲਾ ਪਾਉਣੇ ਆ, ਤੁਹਾਨੂੰ ਫਿਰ ਮਿਲਦੇ ਆ ਮਿੱਤਰੋ। ਕਰੋ ਮਿੱਤਰੋ ਚੈੱਕ, ਪਾ ਲਿਆ ਟਰਾਲਾ। ਇੱਕ ਮਸ਼ੀਨ ਦਾ ਉਹ ਸੀਗਾ, ਦੂਜੀ ਦਾ, ਇੱਕ ਦਾ ਮੇਰੇ ਵਾਲੇ ਮਗਰ ਪਾਇਆ ਹੋਇਆ। ਹੁਣ ਇਹਨੂੰ ਚੱਲ ਦੌਦ ਆਪਣੇ ਲਵੇ ਹੀ ਪਿੰਡ ਆ, ਉਹ ਨਾਲ ਚੱਲਿਆ ਭਤੀਜਾ। ਦੇਖੋ ਕਰੋ ਚੈੱਕ, ਇਹਨੂੰ ਕਹਾਂ ਮੈਂ ਕਿਹਾ ਤੂੰ ਹੀ ਚੱਲ, ਇਹ ਤਾਂ ਡੈਡੀ ਨੇ ਕਿਤੇ ਗਿਆ ਹੋਇਆ, ਥੋੜਾ ਟਾਈਮ ਲਾਉਣਾ ਸੀ ਆਉਣ ਨੂੰ। ਹੋਰ ਮੈਂ ਕਿਹਾ ਜਦ ਨੂੰ ਕੱਢ ਆਵਾਂਗੇ। ਹੁਣ ਚੱਲਦੇ ਇਹਨਾਂ ਨੂੰ ਕੱਢਣ, ਮਿਲਦੇ ਆ ਤੁਹਾਨੂੰ ਅੱਗੇ ਰਾਹ 'ਚ। ਠੀਕ ਆ, ਚਲੋ ਬਾਕੀ ਕਰੋ ਚੈੱਕ। ਭਰਾਵੋ ਕਰੋ ਚੈੱਕ, ਜਾਈ ਜਾਂਦੇ ਆ, ਦੌਦਬਾਹ ਪਹੁੰਚਣ ਵਾਲੀ ਆ, ਆਪਣੇ ਪੰਪ ਤੇ ਆ ਗਏ। ਬਾਕੀ ਇੱਕ ਉਹ ਮੂਹਰੇ ਲਈ ਜਾਂਦਾ, ਇੱਕ ਉਹ ਦੇਖੋ ਸ਼ੀਸ਼ੇ 'ਚ ਦੇਖੋ ਮੇਰੇ ਮਗਰ ਪਾਇਆ ਹੋਇਆ। ਇਹ ਵੀ ਮਿੱਤਰੋ ਖਾਸਾ ਨਰੋਆ, ਜਿਵੇਂ ਟਰੈਕਟਰ ਨੂੰ ਪਤਾ ਲੱਗ ਜਾਂਦਾ ਹਲਕਾ ਜਿਹਾ, ਜਿਵੇਂ ਆਪਾਂ ਨੂੰ ਪੈਰ ਨੂੰ ਹਲਕੇ ਜਿਹਾ ਲੱਗ ਜਾਂਦਾ ਵੀ ਹਾਂ ਨਰੋਆ ਮਗਰ ਪਾਇਆ ਹੋਇਆ। ਚਲੋ ਚੱਲਦੇ ਇਹਨਾਂ ਨੂੰ ਕੱਢ ਆਈਏ। ਹੋਰ ਯਾਰ ਉੱਥੇ ਬਾਹਰ ਗਲੀ ਜਾਂਦੇ ਸੀ, ਅਸੀਂ ਕਿਹਾ ਅੰਦਰ ਟਿਕਾਣੇ ਤੇ ਲੱਗ ਜਾਣਗੇ। ਚਲੋ ਇਹਨਾਂ ਨੂੰ ਕੱਢਦੇ ਆ ਜਾ ਕੇ, ਅੱਗੇ ਤੁਹਾਨੂੰ ਫੇਰ ਮਿਲਦੇ ਆ। ਮਿੱਤਰੋ ਕਰੋ ਚੈੱਕ, ਆਪਾਂ ਇਹਨੂੰ ਭਜਾ ਕੇ ਦੇਖਦੇ ਆ ਪੂਰੇ। ਦੇਖੀ ਮੈਂ 2900 2800 RPM ਤਾਂ ਹੋ ਜਾਊ। ਉਹ ਇਹਦੀ ਜਿਵੇਂ ਸਪੀਡ ਆਉਂਦੀ ਆ, ਉਹ 15 ਦੀ ਸਪੀਡ ਆਉਂਦੀ ਆ ਵਿੱਚ ਮੀਟਰ ਦੇ। ਦੇਖ ਲਿਓ ਵੀ ਕਿੰਨਾ ਭੱਜਦਾ। ਆਹ ਦੇਖੋ, ਸਪੀਡ 15 ਦੀ ਆਉਂਦੀ ਹੈ ਨਾ, ਜਿਵੇਂ ਤੁਹਾਨੂੰ ਇਹ ਵਿੱਚ ਬੋਲਿਆ ਨਹੀਂ ਜਾਣਾ ਇੰਨੀ ਆਵਾਜ਼, ਕਈ ਵਾਰੀ ਆਵਾਜ਼ ਰਿਕਾਰਡ ਨਹੀਂ ਹੁੰਦੀ। ਚਲੋ ਆਪਾਂ ਖਿੱਚਦੇ ਇਹਨੂੰ ਮਾੜਾ ਜਿਹਾ, ਦਿਖਾਉਂਦੇ ਆ ਮਾੜੀ ਜਿਹੀ ਸਾਫ਼ ਸੜਕ ਆ। ਕਰਿਓ ਚੈੱਕ ਵੀ ਕਿੱਥੇ ਕੁ ਜਾਂਦਾ। ਮੈਂ ਡਿੱਕ ਵੀ ਬੰਦ ਕਰਤਾ। ਕਰੋ ਚੈੱਕ ਮਿੱਤਰੋ, ਕਿੱਥੇ ਕੁ ਗਈ ਸੂਈ।
ਕਰਤਾ ਹੌਲੀ, ਦੇਖ ਲਿਆ ਵੀ ਇਹ ਜਾਣੀ ਕਿ ਵਗ ਜਾਂਦਾ 47 48 ਇਹਦੇ ਹਿਸਾਬ ਨਾਲ। ਬਾਕੀ ਇਹ ਗੂਗਲ ਮੈਪ ਵਾਲਾ ਜਿਹੜਾ ਮੈਪ ਹੁੰਦਾ, ਉਹਦੇ ਹਿਸਾਬ ਨਾਲ ਕਰੀਏ ਫੇਰ ਇਹ ਜਾਂਦਾ 55 ਤੇ। ਇਹਦੇ ਤੇ ਉਹਦੇ ਸਪੀਡ 'ਚ ਪਤਾ ਨਹੀਂ ਕੀ ਫਰਕ ਆ। ਚਲੋ ਬਾਕੀ ਆ ਗਏ ਪਿੰਡ। ਕਰੋ ਚੈੱਕ ਸਾਰਾ ਝੋਟੇ ਦਾ ਫਰਾਟਾ ਫਰਾਟਾ। ਚਲੋ ਹੁਣ ਚੱਲਦੇ ਆਂ ਘਰ ਨੂੰ, ਫਿਰ ਘਰੇ ਚੱਲ ਕੇ ਮਿਲਦੇ ਆਂ। ਬਾਕੀ ਭੱਜਦਾ ਤਾਂ ਬਹੁਤ ਆ, ਇੱਕ ਗੇਅਰ ਪੰਜ ਨੇ ਤਾਂ ਕਰਕੇ। ਮਿੱਤਰੋ, ਅਗਲਾ ਕਹਿਣ ਨੂੰ ਕਹਿੰਦਾ ਪੰਜ ਗੇਅਰਾਂ ਦਾ PS ਦੇ ਫਾਇਦਾ ਤਾਂ ਬਹੁਤ ਆ। ਇੱਕ ਆਹ ਰੰਗ 'ਚ ਵੀ ਹੁਣ PS ਟਾਵਾਂ ਟਾਵਾਂ ਹੀ ਦੇਖਣ ਨੂੰ ਮਿਲੂ, ਕਿਉਂ ਵਿਕੇ ਹੀ ਇੱਕ ਸਾਲ ਨੇ ਇਹ। ਉਦੋਂ ਮਗਰੋਂ ਹੁਣ ਨਵਾਂ ਰੰਗ ਆ ਗਿਆ। ਤੁਹਾਨੂੰ ਇਹ ਵੀ ਤੁਹਾਨੂੰ ਸਕੀਮ ਦੱਸੂਗਾ ਘਰੇ ਜਾ ਕੇ ਗੱਲ ਵੀ ਮੈਂ ਕਾਹਤੇ ਕਹਿਣਾ ਇਹ ਗੱਲ। ਹਾਂ ਮਿੱਤਰੋ, ਤੁਸੀਂ ਦੇਖਿਆ ਕਟਰ ਆਪਾਂ ਕੱਢਿਆ ਸੀ, ਹੁਣ ਆਪਾਂ ਧੋਣ ਲੱਗਦੇ ਆ ਸੰਦ। ਪਹਿਲਾਂ ਵਾਰੀ ਆ ਤਵੀਆਂ ਦੀ, ਪਹਿਲਾਂ ਕੱਢਦੇ ਆ ਅੰਦਰੋਂ ਤਵੀਆਂ। ਆਹ ਪਿੰਜਰੇ ਪੁੰਜਰੇ ਜਿਹੇ ਇਹਦੇ ਉੱਪਰੋਂ ਮੂਹਰੋਂ ਕਰਤੇ, ਪਹਿਲਾਂ ਧੋਵਾਂਗੇ ਤਵੀਆਂ, ਫਿਰ ਉਧਰ ਉਹ ਹਲ ਪਏ ਨੇ, ਫਿਰ ਰੂਟਾਵੀਟਰ ਉਰੇ ਅੰਦਰ ਲਾ ਦਾਂਗੇ, ਫਿਰ ਮਗਰੋਂ ਟਰੈਕਟਰ ਤੇ ਆਊ, ਐਂਡ ਤੇ ਟਰੈਕਟਰ ਦੀ ਵਾਰੀ, ਉਦੋਂ ਪਹਿਲਾਂ ਗੱਡੀ ਦੀ। ਠੀਕ ਆ, ਆਪਾਂ ਰੈਡੀ ਕਰ ਲਿਆ ਆਪਣਾ ਸਮਾਨ, ਹੁਣ ਕੱਢਦੇ ਆ ਤਵੀਆਂ ਨੂੰ ਬਾਹਰ। ਕੱਢ ਲਾਂ, ਤੁਹਾਨੂੰ ਫੇਰ ਮਿਲਦਾ। ਮਿੱਤਰੋ, ਕਰੋ ਚੈੱਕ, ਧੋਤੀਆਂ ਤਵੀਆਂ, ਨਾਲ ਇਹਨਾਂ ਦੇ ਥੱਲੇ ਮਾਰਤਾ ਰੜਕਾ। ਆਹ ਦੇਖੋ, ਕੂੜਾ ਇੱਧਰ ਕੱਢਤਾ ਬਾਹਰ ਨੂੰ। ਹੁਣ ਆ ਗਈ ਹਲਾਂ ਦੀ ਵਾਰੀ, ਹੁਣ ਧੋਨੇ ਆ ਹਲ। ਹਲ ਧੋ ਕੇ ਆਹ ਦੇਖੋ ਉਰੇ ਵਾੜ ਦਾਂਗੇ ਆ ਟਰਾਲੀ ਦੇ ਇੱਧਰਲੇ ਪਾਸੇ, ਫਿਰ ਰੂਟਾਵੀਟਰ ਦੇ ਉਰੇ ਲਾ ਦਾਂਗੇ ਇੱਧਰ ਇਹਦੇ ਨਵੇਂ। ਅੱਜ ਇੱਥੇ ਰੇਹ ਦਾ ਥੈਲਾ ਪਿਆ, ਇਹਨੂੰ ਧੋ ਕੇ ਹੁਣ ਕਰਦੇ ਆ ਹਲਾਂ ਦੀ ਸ਼ੁਰੂਆਤ। ਇਹਨਾਂ ਦਾ ਵੀ ਪਾਣੀ ਮਾਰਦਾ, ਪਾਣੀ ਮਾਰ ਕੇ ਤੁਹਾਨੂੰ ਦਿਖਾਉਣਾ ਫਿਰ। ਮਿੱਤਰੋ, ਕਰੋ ਚੈੱਕ, ਹਲ ਵੀ ਆ, ਇਹਦੇ ਮੂਹਰੇ ਕੱਢਤੇ ਉਹ ਤਵੀਆਂ ਦੀ ਡਹੀ ਤੇ ਇੱਟਾਂ ਲਾ ਕੇ ਉੱਚੀ ਚੱਕ ਕੇ ਵੀ ਚੱਲ ਅੰਦਰ ਹੀ ਰਹਿ ਜਾਣਗੇ ਇਹਦੇ ਮੂਹਰੇ। ਹੁਣ ਆਹ ਜਿਹੜਾ ਰੂਟਾਵੀਟਰ ਚਾਚੇ ਕੇ ਮੁੰਡੇ ਵਾਲਾ ਮਖੇਤ, ਇਹ ਪਾਣੀ ਮਾਰ ਕੇ ਖੜਾ ਦਈਏ। ਇਹ ਮਿੱਤਰੋ ਸਾਡੇ ਤਾਂ ਆਉਂਦੇ ਉਹਨਾਂ, ਆਪਣਾ ਟਰੈਕਟਰ ਉਹਨਾਂ ਦੇ ਅੰਦਰ ਨਹੀਂ ਵੜਦਾ, ਤਾਂ ਕਰਕੇ ਉਦੋਂ ਦਾ ਉਰੀ ਖੜਾ। ਉਹ ਕਹਿੰਦਾ ਮੈਂ ਆਪੇ ਹੀ ਲੈ ਜਾਊਂਗਾ। ਲਿਬੜਿਆ ਤੇ ਇਹ ਵੀ ਖਾਸਾ ਪਿਆ, ਹੁਣ ਇਹਨੂੰ ਵੀ ਧੋਨੇ ਆ। ਚਲੋ ਲੱਗਦੇ ਆ ਮਾਰਨ ਪਾਣੀ, ਫਿਰ ਇਹਨੂੰ ਵੀ ਤੁਹਾਨੂੰ ਲਸਕਾ ਕੇ ਦਿਖਾਉਣਾ। ਟਰੈਕਟਰ ਦੀ ਮਿੱਤਰੋ ਆਊ ਸਾਰਿਆਂ ਤੋਂ ਐਂਡ ਤੇ ਵਾਰੀ। ਭਰਾਵੋ, ਕਰੋ ਚੈੱਕ, ਲੱਗਿਆ ਹੋਇਆ ਆਹ ਰੂਟਾਵੀਟਰ ਧੋਣ, ਤੁਹਾਨੂੰ ਦੱਸਿਆ ਆਪਣਾ ਤਾਂ ਹੈ ਨਹੀਂ ਨਾ, ਇੰਨਾ ਤਾਂ ਮੈਂ ਵਾਹਿਆ ਨਹੀਂ। ਉਹ ਭਰਾਵੋ, ਪਤਾ ਨਹੀਂ ਇਹ ਕਿੱਥੇ ਕਿੱਥੇ ਵਿਚਾਰਾ ਚੱਲ ਕੇ ਆਇਆ। ਓਏ ਰੱਬਾ, ਜੇ ਜਿਹਦਾ ਹੈਗਾ ਉਹ ਜਵਾਬ ਨਹੀਂ ਦਿੰਦਾ ਨਾ, ਜਿਹੜਾ ਲੈ ਕੇ ਜਾਂਦਾ ਉਹਨੂੰ ਤਾਂ ਪੂਰਾ ਸ਼ਰਮ ਚਾਹੀਦੀ ਆ ਵੀ ਇਹਨੂੰ ਧੋ ਦਾਂ ਮਾੜਾ ਮੋਟਾ। ਇੰਨੀ ਮਿੱਟ ਖਾਨਾ, ਪਤਾ ਨਹੀਂ ਕਦੋਂ ਕੁ ਦਾ ਜਿਹੜਾ ਇਹੋ ਜਿਹਾ ਪੀਲਕਾ ਪੀਲਕਾ ਮਿੱਟਾ ਰਹਿੰਦਾ ਜਿਹੜਾ ਦੇਖਿਆ ਹੀ ਨਹੀਂ ਕਦੇ। ਪਤਾ ਨਹੀਂ ਕਿਹਨੇ ਇੰਨਾ ਡੂੰਘਾ ਚਲਾਇਆ ਇਹਨੂੰ ਸਾਲੇ ਨੂੰ, ਲਹਿੰਦਾ ਹੀ ਨਹੀਂ। ਮੈਂ ਤਾਂ 2 ਘੰਟੇ ਹੋ ਗਏ ਇਹਨੂੰ ਲੱਗੇ ਨੂੰ, ਦੇਖ ਲਓ ਤੁਸੀਂ ਵਲੌਗ 'ਚ ਦੇਖਿਆ ਹੀ ਆ। ਚਲੋ ਹੁਣ ਲਾਈਟ ਮਰ ਗਈ, ਲਾਈਟ ਆਈ ਤੇ ਦੇਖਦਾ ਫੇਰ ਮਾੜਾ ਮੋਟਾ ਇਹਦੇ ਪਾਣੀ ਮਾਰ ਕੇ ਜੇ ਲਹੂ ਜਿੰਨਾ ਕੁ। ਚਲੋ ਹੁਣ ਲਾਈਟ ਆਈ ਤੇ ਮਿਲਦੇ ਆਪਾਂ ਇਹਨੂੰ ਕੱਢ ਕੇ, ਫਿਰ ਉਹ ਆਪਣੇ ਵਾਲਾ ਧੋਵਾਂਗੇ ਮਗਰੋਂ। ਹਲੇ ਆਪਣੇ ਵਾਲਾ ਤਾਂ ਉਹ ਖੜਾ। ਹੋਰ ਆ ਤੁਹਾਨੂੰ ਦਿਖਾਵਾਂ, ਦੇਖੀ ਕਿੰਨੀ ਮਿੱਟੀ ਲਹੀ ਐ ਇਹ ਚ ਥੱਲਿਓਂ। ਲੈ ਹਲੇ ਆਹ ਸਾਰੀ ਇਹਦੀ ਹੋਈ ਆ। ਲੈ ਕਿਵੇਂ ਪਈ ਆ ਹਲੇ ਥੱਲੇ, ਕਿੰਨੀ ਇਹਦੇ ਵਿੱਚ ਲੱਗੀ ਪਈ ਆ।
ਮਿੱਤਰੋ, ਆ ਵੀ ਧੋਤਾ, ਜਿੰਨਾ ਕੁ ਧੋਤਾ ਗਿਆ ਉਹ ਸਮਾਰ ਕੇ ਧੋਤਾ ਗਿਆ। ਬਾਕੀ ਕਰੋ ਚੈੱਕ, ਹੋ ਗਿਆ ਪੂਰਾ ਸਾਫ਼। ਹੁਣ ਜਿਹੜਾ ਆਪਣੇ ਵਾਲਾ ਖੜਾ ਸੀ, ਉਹਦੀ ਆਹ ਮਿੱਟੀ ਇੱਥੇ ਕੁਛ ਕੁ ਝਾੜਤੀ, ਉਹਨੂੰ ਪਾ ਲਿਆ ਮਗਰ, ਇਹਨੂੰ ਧੋਣਾ। ਕਰ ਲਾ ਮਾੜਾ ਜਿਹਾ ਇਹਨੂੰ ਵੀ ਸਾਫ਼, ਦਿਖਾਉਣੇ ਆ ਤੁਹਾਨੂੰ ਫੇਰ ਇਹਨੂੰ ਵੀ। ਹੋਰ ਯਾਰ ਇਹੀ ਰਹਿ ਗਿਆ ਕੱਲਾ ਹੁਣ, ਬਾਹਰ ਆਪਣਾ ਟਰੈਕਟਰ ਤੇ ਗੱਡੀ ਰਹਿ ਗਏ। ਚੱਲ ਮੋਟਰਸਾਈਕਲ ਦਾ ਧੋਤੇ ਜਾਂਦੇ ਹੁੰਦੇ ਨੇ ਮਗਰੋਂ। ਬਾਕੀ ਇਹਨੂੰ ਵੀ ਕਰ ਲਈਏ ਸਾਫ਼ ਸਫਾਈ, ਫੇਰ ਮਿਲਦੇ ਆ। ਹਾਂ ਵੀ ਮਿੱਤਰੋ, ਆ ਵੀ ਧੋਤਾ। ਉਹ ਇਹਨੂੰ ਕੱਢਿਆ ਨਹੀਂ, ਇਹਨੂੰ ਕੱਢੂੰਗਾ ਤੜਕੇ। ਹੁਣ ਮੈਂ ਮਾੜੀਆਂ ਚੋਣੀਆਂ ਨੇ ਧਾਰਾਂ, ਧਾਰਾਂ ਧੂਰਾਂ ਚੋ ਲਈਏ, ਫੇਰ ਇਹ ਬਲੌਗ ਨੂੰ ਕਰਦੇ ਆ ਐਂਡ। ਵਾਲੇ ਹਾਲਤ ਮੂੰਹ ਦਿਖਾਉਣ ਵਾਲਾ ਹੈ ਨਹੀਂ। ਬਾਕੀ ਇਹਨੂੰ ਤੜਕੇ ਲਾਵਾਂਗੇ ਅੰਦਰ। ਚਲੋ ਹੁਣ ਨਿਬੇੜ ਲਈਏ ਇੱਧਰ ਡੰਗਰਾਂ ਦਾ ਕੰਮ। ਆਹ ਦੇਖ ਲਓ ਇੱਧਰ ਮਿੱਟੀ ਕਿਵੇਂ ਪਈ ਆ, ਹੁਣ ਹਨੇਰੇ 'ਚ ਦਿਖਣੀ ਨਹੀਂ, ਇੰਨੀ ਮਿੱਟੀ ਲਹੀ ਆ। ਉਹ ਰੂਟਾਵੀਟਰ ਤੋਂ ਬਾਹਲੀ ਲਹੀ ਆ। ਆਪਣੇ ਵਾਲਾ ਤਾਂ ਫਿਰ ਵੀ ਛੇਤੀ ਧੋਤਾ ਗਿਆ। ਚਲੋ। ਹਾਂ ਵੀ ਮਿੱਤਰੋ, ਠੀਕ ਆ, ਸੰਦ ਸੁੰਦ ਆਪਣੇ ਧੋਤੇ ਗਏ, ਆਪਣਾ ਰਹਿ ਗਿਆ ਕੱਲਾ ਟਰੈਕਟਰ, ਇੱਕ ਗੱਡੀ ਧੋਣੀ। ਚੱਲ ਟਰੈਕਟਰ ਆਪਾਂ ਧੋਵਾਂਗੇ ਕੱਲ੍ਹ ਨੂੰ, ਉਹ ਵੀ ਤੁਹਾਨੂੰ ਦਿਖਾਵਾਂਗੇ। ਬਾਕੀ ਹਲ, ਤਵੀਆਂ, ਮਸ਼ੀਨ ਮਸ਼ੂਨ, ਇਹ ਸਾਰਾ ਕੁਝ ਆਪਾਂ ਨੇ ਨਿਬੇੜਤਾ। ਹੁਣ ਇਹ ਕਰਦੇ ਆਪਾਂ ਬਲੌਗ ਨੂੰ ਇੱਥੇ ਐਂਡ। ਮਿੱਤਰੋ, ਜੇ ਬਲੌਗ ਵਧੀਆ ਲੱਗਿਆ, ਸਾਰੇ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਠੀਕ ਆ ਮਿੱਤਰੋ, ਧੰਨਵਾਦ ਆਪਣਾ ਬਲੌਗ ਦੇਖਣ ਲਈ। ਮਿਲਦੇ ਆ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਨਾਲ। ਠੀਕ ਆ ਮਿੱਤਰੋ, ਧੰਨਵਾਦ ਸਾਰੇ ਭਰਾਵਾਂ ਦਾ, ਮਿਲਦੇ ਆ ਕੱਲ੍ਹ ਨੂੰ। Okay, bye, Tata.